ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਤੁਹਾਡੇ ਲਈ velvet ਦੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਚੈੱਕ ਕਰ ਸਕਦੇ ਹੋ ਤੁਸੀਂ, ਹੈਵੀ ਦੁਪੱਟੇ ਨਾਲ ਸ਼ਾਲ ਰਹਿਣ ਵਾਲੇ ਨੇ। ਮਾਈਕਰੋ ਦੀ velvet ਆ, 9000, ਹੈਂਡ ਵਰਕ ਦੇ ਪੀਸ ਨੇ ਸਾਰੇ। ਇਹਨਾਂ ਦੇ ਵਿੱਚੋਂ ਤੁਹਾਡੀ ਕੋਈ ਰਿਕੁਆਇਰਮੈਂਟ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸਾਰੇ ਕਲਰ ਆਪਣੇ ਲਾਏ ਹੋਏ ਨੇ। ਫਰੰਟ ਪੂਰਾ ਹੈਵੀ ਬਣਿਆ ਹੋਇਆ ਇਹਨਾਂ ਦਾ ਸੂਟਾਂ ਦਾ। ਕਲਰ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਕਲੈਕਸ਼ਨ ਆ ਗਈ ਅੱਜ ਵਾਲੀ। ਅਗਲੇ ਜਿਹੜੇ ਸੂਟ ਰਹਿਣ ਵਾਲੇ ਨੇ, ਇਹਨਾਂ ਦਾ ਘੇਰਾ ਵਰਕ ਕੀਤਾ ਹੋਇਆ। ਇਹ ਵੀ ਪਿਓਰ ਸਾਰਾ ਹੈਂਡ ਵਰਕ 'ਚ ਕੀਤਾ ਹੋਇਆ ਹੈਗਾ। ਹੈਵੀ ਸ਼ਾਲ ਰਹਿਣ ਵਾਲੇ ਨੇ ਇਹਨਾਂ ਦੇ ਨਾਲ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਅੱਜ ਵਾਲਿਆਂ ਦਾ 2350 ਰੁਪਈਆ ਰਹਿਣ ਵਾਲਾ ਗਾ, ਵਿਦ ਸ਼ਿਪਿੰਗ। 2350 'ਚ ਤੁਸੀਂ ਕੋਈ ਵੀ ਸੂਟ ਘਰ ਬੈਠੇ ਆਰਡਰ ਕਰ ਸਕਦੇ ਹੋਗੇ। ਕਲਰ ਡਿਜ਼ਾਈਨ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ, ਕਲਰ ਕੰਬੀਨੇਸ਼ਨ ਵੀ ਵਧੀਆ। ਰੈੱਡ ਕਲਰ ਦਾ ਰੈੱਡ ਮਹਿਰੂਨ ਸੂਟ ਆ ਗਿਆ। ਅਗਲੇ ਜਿਹੜੇ ਸੂਟ ਰਹਿਣ ਵਾਲੇ ਨੇ, ਉਹ ਆਪਣੇ ਰਹਿਣ ਵਾਲੇ ਨੇ ਖੀਨ ਖਾਬ ਦੇ। ਖੀਨ ਖਾਬ ਦਾ ਸੂਟ ਆ, ਨਾਲ ਬਾਟਮ ਰੱਖੀ ਹੋਈ ਹੈਗੀ ਸਿਲਕ ਦੀ ਤੇ ਜੈਪੁਰੀ ਰਹਿਣ ਵਾਲਾ ਇਹਦੇ ਨਾਲ ਦੁਪੱਟਾ। ਹੈਂਡ ਵਰਕ ਦੇ ਪੀਸ ਨੇ ਸਾਰੇ, ਬਹੁਤ ਜ਼ਿਆਦਾ ਵਧੀਆ ਵਧੀਆ ਸੂਟ ਨੇ। ਚੈੱਕ ਕਰ ਸਕਦੇ ਹੋ ਤੁਸੀਂ, ਘੇਰਾ ਵਰਕ ਕੀਤਾ ਹੋਇਆ ਇਹਨਾਂ ਤੇ, ਜੈਪੁਰੀ ਦੁਪੱਟਾ ਰਹਿਣ ਵਾਲਾ ਗਾ। ਬਾਟਮ ਤੇ ਵੀ ਇਹਨਾਂ ਦੇ ਤੁਹਾਨੂੰ ਵਰਕ ਮਿਲੂਗਾ ਪ੍ਰੋਪਰ। ਇਹ ਸੀ ਅੱਜ ਵਾਲੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।